ਹਾਏ ਡਾਕੂ!
ਤੇਰੇ ਕੋਲ ਜਿੰਨਾ ਵੀ ਸੋਨਾ, ਡਾਇਮੰਡ, ਸਾਰਾ ਲਿਆ ਕੇ ਮੇਰੇ ਹਵਾਲੇ ਕਰ ਦੇ, ਨਹੀਂ ਤੇ ਮੈਂ ਗੋਲੀ ਮਾਰ ਦਾਂਗਾ।
ਮੇਰੇ ਕੋਲ ਕੋਈ ਸੋਨਾ ਡਾਇਮੰਡ ਨਹੀਂ ਹੈਗਾ।
ਦੋ ਮੁੰਦੀਆਂ ਤੂੰ ਸੱਜੇ ਹੱਥ 'ਚ ਸੋਨੇ ਦੀਆਂ ਪਾਈਆਂ ਸੀ, ਦੋ ਮੁੰਦੀਆਂ ਤੂੰ ਖੱਬੇ ਹੱਥ 'ਚ ਪਾਈਆਂ ਸੀ ਤੇ ਦੋ ਤੇਰੀਆਂ ਚੂੜੀਆਂ ਡਾਇਮੰਡ ਦੀਆਂ। ਛੇਤੀ ਲੈ ਕੇ ਆ ਜਿੱਥੇ ਰੱਖੀਆਂ ਨੇ, ਨਹੀਂ ਤੇ ਮੈਂ ਗੋਲੀ ਮਾਰ ਦੂੰਗਾ।
ਨਹੀਂ ਡਾਕੂ ਜੀ, ਗੋਲੀ ਨਾ ਮਾਰਿਓ, ਮੈਂ ਹੁਣੇ ਲੈ ਕੇ ਆਉਣੀ ਆ। ਨੂੰ ਕਿੱਦਾਂ ਪਤਾ ਮੇਰੇ ਤੋਂ ਚਾਰ ਸੋਨੇ ਦੀਆਂ ਮੁੰਦਰੀਆਂ ਤੇ ਦੋ ਡਾਇਮੰਡ ਦੀਆਂ ਚੂੜੀਆਂ ਨੇ? ਆ ਲਓ ਡਾਕੂ ਜੀ।
ਚੱਲ ਜਾ ਕੇਕ ਲੈ ਕੇ ਆ ਜਿਹੜਾ ਕੱਲ ਆਪਣੇ ਜਨਮ ਦਿਨ ਦਾ ਕੱਟਿਆ ਸੀ, ਮੈਨੂੰ ਭੁੱਖ ਬਹੁਤ ਜ਼ੋਰ ਦੀ ਲੱਗੀ ਆ।
ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਮੈਨੂੰ ਦੱਸੋ ਤੁਹਾਨੂੰ ਦੱਸਿਆ ਕਿੰਨੇ ਮੇਰੇ ਬਾਰੇ?
ਤੂੰ instagram ਤੇ ਸਟੋਰੀਆਂ ਪਾਉਂਦੀ ਸੀ ਨਾ, ਜਿਹੜੇ ਲੋਕ ਹਰ ਚੀਜ਼ ਦੀ ਸਟੋਰੀ ਪਾਉਂਦੇ ਆ ਨਾ, ਟਲ ਜੋ, ਟਲ ਜੋ, ਨਹੀਂ ਤੇ ਤੁਹਾਡੇ ਘਰ ਵੀ ਇਦਾਂ ਹੋ ਸਕਦਾ।
ਡਾਕੂ!
ਮਟਿਆਰੇ, ਡਾਕੂ ਕਿੱਕਰ ਸਿੰਘ ਕਦੇ ਔਰਤ ਤੇ ਵਾਰ ਨਹੀਂ ਕਰਦਾ। ਕਿੱਥੇ ਆ ਤੇਰਾ ਮਰਦ?
ਉੱਠ ਜਾ।
ਕੀ ਹੋਇਆ?
ਡਾਕੂ ਆ ਗਿਆ।
ਡਾਕੂ ਆ ਗਿਆ।
ਆ ਵਾ ਤੇਰਾ ਘਰ ਵਾਲਾ, ਚਲੋ ਖੜਾ ਹੋ ਚੱਲ। ਮਟਿਆਰੇ, ਆ ਵਾ ਤੇਰਾ ਘਰ ਵਾਲਾ, ਇਹ ਤੇ ਅੱਧਾ ਬੰਦਾ ਵਾ, ਪੂਰਾ ਬੰਦਾ ਕਿੱਥੇ ਆ?
ਇਹ ਪੂਰਾ ਹੀ ਆ।
ਡਾਕੂ ਤੋਂ ਡਰਦੀ ਨੇ ਇਹਦੇ ਦੋ ਭਾਗ ਕਰ ਦਿੱਤੇ ਮਟਿਆਰੇ।
ਡਾਕੂ ਜੀ, ਤੁਹਾਨੂੰ ਜੋ ਵੀ ਸੋਨਾ ਚਾਂਦੀ ਚਾਹੀਦਾ ਲੈ ਜਾਓ, ਪਰ ਮੇਰੇ ਬੰਦੇ ਨੂੰ ਕੁਛ ਨਾ ਕਹੋ।
ਅਸੀਂ ਸੋਨੇ ਚਾਂਦੀ ਵਾਲੇ ਚੋਰ ਨਹੀਂ, ਸਾਨੂੰ ਇਹਦੀ ਕਿਡਨੀ ਚਾਹੀਦੀ ਆ। ਕਿਡਨੀ ਚੋਰ ਆ ਮੈਂ। ਕਿਡਨੀ ਕੱਢ ਕੇ ਤੇ ਇਹਨੂੰ ਗੋਲੀ ਮਾਰ ਦੇਣੀ ਆ, ਮੌਤ ਦੇ ਘਾਟ ਉਤਾਰ ਦੇਣਾ ਮਟਿਆਰੇ।
ਤੁਸੀਂ ਇਹਨੂੰ ਗੋਲੀ ਨਾ ਮਾਰਿਓ। ਤੁਸੀਂ ਇਦਾਂ ਕਰੋ, ਕੋਈ ਵੀ ਗੋਲੀ ਗਲਾਸ 'ਚ ਘੋਲ ਕੇ ਇਹਨਾਂ ਨੂੰ ਪਿਲਾ ਦਿਓ, ਇਹਨੇ ਉਦਾਂ ਹੀ ਮਰ ਜਾਣਾ।
ਜੋ ਕੁਝ ਹੈਗਾ ਤੁਹਾਡੇ ਕੋਲ ਕਰ ਦੋ। ਆ ਜਿੰਨਾ ਗਹਿਣਾ ਗੱਟਾ ਹੈਗਾ ਮੇਰੇ ਹਵਾਲੇ ਕਰ ਦੇ, ਨਹੀਂ ਤੇ ਮੈਂ ਜਾਨੋਂ ਮਾਰ ਦੂੰਗਾ, ਧੌਣ ਵੱਢ ਦਾਂਗਾ ਤੇਰੀ।
ਨਹੀਂ, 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 ਜਾਨੋਂ ਨਾ ਮਾਰਿਓ। ਮੈਂ ਦਿੰਨੀ ਹੁਣ ਲਵਾ ਕੇ। ਆ ਮੈਂ ਕਿਹਾ ਜਰਾ ਦੇਖਿਓ ਜਰਾ, ਆ ਕੌਣ ਆ ਗਿਆ? ਚੜਿਆ ਤੂੰ ਲੱਗਾ ਸਾਨੂੰ ਲੁੱਟਣ। ਤੈਨੂੰ ਦੱਸਦੀ ਆ ਇਹੋ ਜਿਹੇ ਨੂੰ ਮੈਂ ਜਰਾ। ਹੈਂ, ਹੈਂ, ਮਰ ਜਾਣਿਆ, ਰੁਕ ਜਰਾ ਤੂੰ। ਇਹ ਚਾਕੂ ਮੈਨੂੰ ਦੇ ਜਰਾ, ਤੂੰ ਸਾਨੂੰ ਕੱਟੇਂਗਾ ਨਾ, ਮੈਂ ਤੈਨੂੰ ਕੱਟ ਦਾਂਗੀ। ਇਹ ਤੇ ਚਾਕੂ ਨਾਲ ਮੈਂ ਭਿੰਡੀਆਂ ਕੱਟਣੀ ਰਾਤੀਂ, ਭਿੰਡੀਆਂ। ਤੂੰ ਜਾ ਕੇ ਫਟਾਫਟ ਪੁਲਿਸ ਨੂੰ ਬੁਲਾ ਕੇ ਲਿਆ। ਮੈਂ ਇਹਨੂੰ ਦੱਸਦੀ ਮਰ ਜਾਣੇ ਨੂੰ ਜਰਾ, ਹੈਂ? ਅੱਜ ਤੇਰਾ ਕਚੂੰਬਰ ਕੱਢਦੀ, ਕਚੂੰਬਰ। ਆ ਤੈਨੂੰ ਕੀ ਹੋ ਗਿਆ ਹੁਣ?
ਮੰਮੀ, ਮੰਮੀ, ਚੱਪਲ ਨਹੀਂ ਲੱਭਦੀ ਪਈ।
ਉਹ ਭਰਾਵਾ, ਜੇ 10 ਮਿੰਟ ਮੇਰੇ ਤੇ ਇਦਾਂ ਹੀ ਬੈਠੀ ਰਹੀ, ਮੈਂ ਤਾਂ ਇੱਥੇ ਹੀ ਮਰ ਜਾਣਾ। ਉਹ ਭਰਾਵਾ, ਚੱਪਲ ਮੇਰੀ ਲੈ ਜਾ, ਜਾ ਜਲਦੀ ਪੁਲਿਸ ਬੁਲਾ ਕੇ ਲਿਆ।